ਸਰਿਆ ਨੋ ਅਸੀਂ ਅੱਜ ਕਲਾਨੌਰ ਵਿੱਚ ਬੈਠੇ ਹਾਂ ਇੱਕ ਜੋਬ ਪਲੇਸਮੈਂਟ ਸੈਮੀਨਾਰ ਗਵਰਨਮੈਂਟ ਵੱਲੋਂ ਲਗਾਇਆ ਗਿਆ ਹੈ ਜਿਦੇ ਵਿੱਚ ਪਲੱਸ 2 ਪਾਸ ਬੱਚੇ ਔਰ ਗ੍ਰੈਜੂਏਸ਼ਨ ਬੱਚੇ ਜੋ ਕਿ ਫ੍ਰੈਸ਼ਰ ਤੇ ਐਕਸਪੀਰੀਅੰਸ ਜਿਨਨੂੰ ਜੋਬ ਆਫਰ ਕਰਨੇ ਮਿਨੀਮਮ ਜੋਬ ਆਫਰ 20000 ਪਲੱਸ ਸਟਾਰਟਿੰਗ ਹੈ ਬੱਚੇ ਆ ਸਕਦੇ ਨੇ ਸਾਨੂੰ ਮਿਲ ਸਕਦੇ ਨੇ ਸੈਮੀਨਾਰ ਤੋਂ ਬਾਅਦ ਵੀ ਸਾਡਾ ਨੰਬਰ ਡਿਸਟ੍ਰਿਬਿਊਟ ਕਰਕੇ ਸਾਨੂੰ ਕੰਟੈਕਟ ਕਰ ਸਕਦੇ ਨੇ ਅਸੀਂ ਉਹਨਾਂ ਦੀ ਇੰਟਰਵਿਊ ਕਰਵਾ ਕੇ ਉਹਨਾਂ ਨੂੰ ਪੱਕੀ ਨੌਕਰੀ ਲਗਵਾ ਕੇ ਦਵਾਂਗੇ ਜਿਹੜੀ ਕਿ ਪ੍ਰਾਈਵੇਟ ਵਿੱਚ ਹੋਏਗੀ ਕੁਝ ਸਰਕਾਰੀ ਦਾਇਰੇ ਵੀ ਹਨ ਜਿਹੜੇ ਪ੍ਰਾਈਵੇਟ ਕੀਤੇ ਹੋਏ ਹਨ ਉਹਨਾਂ ਵਿੱਚ ਵੀ ਨੌਕਰੀ ਹੈ ਕਿੰਨੀ ਏਜ ਤੇ ਮਤਲਬ ਸਾਰੀ ਸੀਰੀਜ਼ ਨੂੰ ਦੱਸ ਦਿਓ ਮਿਨੀਮਮ ਏਜ 18 ਸਾਲ ਹੈ ਮੈਕਸਿਮਮ ਏਜ 35 ਹੈ ਜਿਹੜੀ OBC ਅਸੀਂ ਇਹਨਾਂ ਨੂੰ ਦੋਨਾਂ ਵਾਸਤੇ ਸੇਮ ਹੈ ਜੀ ਹੁ ਤੱਕ ਕਿੰਨੀ ਜਿਹੜੀ ਅੰਦਰ ਬਾਰਡਰ ਲਾ ਕੇ ਚਾਏ ਨੇ ਪਹਿਲੇ ਸੰਗਤ ਕਿੰਨੀ ਸਲਸ਼ ਹੋ ਗਈ ਹੈ ਹਾਲੇ ਤੱਕ ਸਿਰਫ ਹਾਂ 5 ਸਿਲੈਕਸ਼ਨਸ ਕੀਤੀਆਂ ਨੇ ਹਾਲੇ ਸਟਾਰਟਿੰਗ ਹੈ ਖੂਬ ਆਸ਼ਾ ਕਰ ਰਹੇ ਹਾਂ ਕਿ ਕਟੂਕਟ ਚਾਰੀ ਪੰਜਾ ਸਿਲੈਕਸ਼ਨਸ ਆਪਾਂ ਕਰਕੇ ਜਾਵਾਂਗੇ ਸਿੰਗਲ ਆਪਾਂ ਆਇਆ ਬਟਾਲੇ ਤੁਹਾਡੀ ਕੰਪਨੀ ਹੈ ਸ਼੍ਰੀ ਬਾਲਾ ਜੀ ਫਾਉਂਡਰੀ ਆਪਾਂ ਨੂੰ ਰਿਕੁਇਰਮੈਂਟ ਹੈ ਜੇ ਸਾਡੇ ਪੈਕਿੰਗ ਚ ਬਰਕਰਾਂ ਦੀ ਲੋਡ ਹੈ ਗਿਆ 15 ਬਰਕਰਾਂ ਦੇ ਲੋਡ ਹੈ ਗਿਆ ਪੈਕਿੰਗਸ ਡਰਾਈਵਰਾਂ ਦੀ ਰਿਕੁਆਇਰਮੈਂਟ ਹੈ ਗਿਆ ਆਪਣੇ ਕੋ ਆਪਣੇ ਕੋ ਲੈਬ ਆਪਰੇਟਰ ਦੀ ਰਿਕੁਆਇਰਮੈਂਟ ਹੈ ਗਿਆ ਮਾਰਕੀਟਿੰਗ ਚ ਲੋ ਚਾਹੀਦੇ ਬੱਚੇ ਸਰ ਵੈਲਡਰਾਂ ਦੀ ਰਿਕੁਆਇਰਮੈਂਟ ਹੈ ਗਿਆ ਚਾਰ ਵੈਲਡਰ ਚਾਹੀਦੇ ਆ ਇਲੈਕਟ੍ਰੀਸ਼ੀਅਨ ਚਾਹੀਦੇ ਆ ਦੋ ਸਰ ਹੈਲਪਰ ਚਾਹੀਦੇ ਆ ਸੀਐਨਸੀ ਆਪਰੇਟਰ ਚਾਹੀਦੇ ਆ ਮਕੈਨਿਕਲ ਆਪਰੇਟਰ ਚਾਹੀਦੇ ਆ ਕੰਪਿਊਟਰ ਆਪਰੇਟਰ ਚਾਹੀਦੇ ਆ ਤੇ ਫਿਲਹਾਲ ਦੀ ਘੜੀ ਆਪਣੇ ਕੋ ਸਰ ਆਪਾਂ 9 ਬੱਚੇ ਸਿਲੈਕਟ ਕਰ ਚੁੱਕੇ ਆ ਬਾਕੀ ਸਾਰਾ ਅੱਗੇ ਚੱਲ ਰਿਹਾ ਹੈ ਕੁਆਲਿਫਿਕੇਸ਼ਨ ਕੀ ਰੱਖ ਸਕਦਾ ਕੁਆਲਿਫਿਕੇਸ਼ਨ ਸਰ ਡਿਪੈਂਡ ਕਰਦਾ ਹੈ ਕਿ ਵੈਕੈਂਸੀ ਦੇ ਹਿਸਾਬ ਨਾਲ ਜੇ ਸਰ ਪੈਕਿੰਗ ਚਾਹ ਪੈਕਿੰਗ ਚਾਹ ਜਿਹੜੀ ਰਿਕੁਆਇਰਮੈਂਟ ਹੈ ਉਹ 10th ਵੀ ਚੱਲੇਗੀ 10th ਚ ਵੀ ਸੂਟੇਬਲ ਆ ਜੀ ਜੀ ਸਰ ਜਿਹੜੀ ਮਤਲਬ ਜੀ ਸੋਲਿਊਸ਼ਨ ਹੈ ਜੇ ਹਾਇਰ ਸਰ ਫਿਰ ਇਸ ਤੋਂ ਬਾਅਦ ਸਾਰੇ ਉਹਨਾਂ ਦੇ ਆਪਾਂ ਟ੍ਰੇਨਿੰਗ ਤੇ ਬੁਲਾਵਾਂਗੇ ਉਹਨਾਂ ਦੀ ਇੱਕ ਹਫ਼ਤੇ ਦੀ ਟ੍ਰੇਨਿੰਗ ਹੋਏਗੀ ਟ੍ਰੇਨਿੰਗ ਤੋਂ ਬਾਅਦ ਫਿਰ ਡਿਸਾਈਡ ਹੋਏਗਾ ਕਿ ਕੀ ਪੇ ਸਕੇਲ ਉਹਨਾਂ ਦਾ ਹੁੰਦਾ ਕਿਉਂਕਿ ਫ੍ਰੈਸ਼ਰ ਬੱਚੇ ਜ਼ਿਆਦਾਤਰ ਦੇਖ ਰਹੇ ਆ ਕਿ ਆ ਰਹੇ ਆ ਆਪਣੇ ਕੋਲ ਥੋੜਾ ਉਹਨਾਂ ਨੂੰ ਸਾਨੂੰ ਵੀ ਗਾਈਡ ਕਰਨਾ ਪੈਣਾ ਥੋੜਾ ਸਿਖਾਣਾ ਪੈਣਾ ਹੈ ਇਸ ਲਈ ਥੋੜਾ ਸਾ ਅਸਲ ਟਾਈਮ ਲੱਗਣਾ ਉਹਨਾਂ ਨੂੰ ਵੀ ਬਾਕੀ ਪੇ ਸਕੇਲ ਵਧੀਆ ਹੋਏਗਾ ਅੱਗੋਂ ਕੰਮ ਵਧੀਆ ਜੇ ਸਿੱਖ ਕੱਢਣਗੇ ਤੇ ਅੱਗੇ ਤਰੱਕੀ ਕਰਨਗੇ ਸਰ ਸਰ ਲੋਕਲ ਜੀ ਸਰ ਹਾਂਜੀ ਲੋਕਲ ਚ ਆਪਾਂ ਮਤਲਬ ਕਲਾਂ ਨੌਰ ਤੋਂ ਬੱਚੇ ਚੁਕਦੇ ਵੀ ਆ ਜਾਂ ਢਾੜੀਵਾਲ ਤੋਂ ਵੀ ਬੱਚੇ ਆ ਰਹੇ ਆ ਤੇ ਮਤਲਬ ਉਹਨਾਂ ਕੋ ਕਹਿ ਰਿਹਾ ਕਿ ਉਹ ਆਪਾਂ ਬਟਾਲੇ ਚ ਆ ਸਕਦੇ ਆ ਸਾਨੇ ਨਾਲ ਤੇ ਇਸ ਕਰਕੇ ਕੋਈ ਚੱਕਰ ਨਹੀਂਗਾ ਸਰ ਆਪਾਂ ਰੱਖ ਰਹੇ ਆ ਸਾਰਿਆਂ ਨੂੰ ਅਸੀਂ ਅੱਜ ਕਲਾਂ ਨੌਰ ਵਿੱਚ ਬੈਠੇ ਹਾਂ ਇੱਕ ਜੋਬ ਪਲੇਸਮੈਂਟ ਸੈਮੀਨਾਰ ਗਵਰਨਮੈਂਟ ਵੱਲੋਂ ਲਗਾਇਆ ਗਿਆ ਹੈ ਜਿਦੇ ਵਿੱਚ ਪਲੱਸ 2 ਪਾਸ ਬੱਚੇ ਔਰ ਗ੍ਰੈਜੂਏਸ਼ਨ ਬੱਚੇ ਜੋ ਕਿ ਫ੍ਰੈਸ਼ਰ ਤੇ ਐਕਸਪੀਰੀਅੰਸ ਜਿਨਨੂੰ ਜੋਬ ਆਫਰ ਕਰ ਰਹੇ ਹਾਂ ਮਿਨਿਮਮ ਜੋਬ ਆਫਰ 20000 ਪਲੱਸ ਸਟਾਰਟਿੰਗ ਹੈ ਬੱਚੇ ਆ ਸਕਦੇ ਨੇ ਸਾਨੂੰ ਮਿਲ ਸਕਦੇ ਨੇ ਸੈਮੀਨਾਰ ਤੋਂ ਬਾਅਦ ਵੀ ਸਾਡਾ ਨੰਬਰ ਡਿਸਟ੍ਰੀਬਿਊਟ ਕਰਕੇ ਸਾਨੂੰ ਕੰਟੈਕਟ ਕਰ ਸਕਦੇ ਨੇ ਅਸੀਂ ਉਹਨਾਂ ਦੀ ਇੰਟਰਵਿਊ ਕਰਵਾ ਕੇ ਉਹਨਾਂ ਨੂੰ ਪੱਕੀ ਨੌਕਰੀ ਲਗਵਾ ਕੇ ਦਵਾਂਗੇ ਜਿਹੜੀ ਕਿ ਪ੍ਰਾਈਵੇਟ ਵਿੱਚ ਹੋਏਗੀ ਕੁਝ ਸਰਕਾਰੀ ਦਾਇਰੇ ਵੀ ਹਨ ਜਿਹੜੇ ਪ੍ਰਾਈਵੇਟ ਕੀਤੇ ਹੋਏ ਹਨ ਉਹਨਾਂ ਵਿੱਚ ਵੀ ਨੌਕਰੀ ਹੈ ਕਿੰਨੀ ਏਜ ਤੇ ਮਤਲਬ ਸਾਰੀ ਸੀਰੀਜ਼ ਨੂੰ ਦੱਸ ਦਿੱਤੀ ਮਿਨਿਮਮ ਏਜ 18 ਸਾਲ ਹੈ ਮੈਕਸਿਮਮ ਏਜ 35 ਹੈ ਜੀ ਜਿਹੜੀ ਓਬੀਸੀ ਅਸੀਂ ਇਹਨਾਂ ਨੂੰ ਦੋਨਾਂ ਵਾਸਤੇ ਸੇਮ ਹੈ ਜੀ ਹੁਣ ਤੱਕ ਕਿੰਨੀ ਜਿਹੜੀ ਅੰਦਰ ਬਾਰਡਰ ਲਾ ਕੇ ਜਾਏ ਨੇ ਪਹਿਲੇ ਸੰਗਲ ਕਿੰਨੀ ਸਿਲਸ਼ਿਲ ਹੋ ਗਈ ਹੈ ਹਾਲੇ ਤੱਕ ਸਿਰਫ ਅਹੀਂ 5 ਸਿਲੈਕਸ਼ਨਸ ਕੀਤੀਆਂ ਨੇ ਹਾਲੇ ਸਟਾਰਟਿੰਗ ਹੈ ਹੋਪ ਆਸ਼ਾ ਕਰ ਰਹੇ ਹਾਂ ਕਿ ਕਟੋ-ਕਟ 40-50 ਸਿਲੈਕਸ਼ਨਸ ਅਪੰਕ ਕਰਕੇ ਜਾਵਾਂਗੇ ਸਿੰਗਲ ਪਪਾ ਇਹ ਬਟਾਲੇ ਤੁਹਾਡੀ ਕੰਪਨੀ ਹੈ ਸ਼੍ਰੀ ਬਾਲਾ ਜੀ ਫਾਉਂਡਰੀ ਆਪਾਂ ਨੂੰ ਰਿਕੁਆਇਰਮੈਂਟ ਹੈ ਸਰ ਪੈਕਿੰਗ ਸੇ ਬਰਕਰਾਂ ਦੀ ਲੋਡ ਹੈਗੀ ਆ 15 ਬਰਕਰਾਂ ਦੇ ਲੋਡ ਹੈਗੇ ਪੈਕਿੰਗ ਸੇ ਡਰਾਈਵਰਾਂ ਦੀ ਰਿਕੁਆਇਰਮੈਂਟ ਹੈਗੀ ਆਪਣੇ ਕੋ ਆਪਣੇ ਕੋ ਲੈਬ ਆਪਰੇਟਰ ਦੀ ਰਿਕੁਆਇਰਮੈਂਟ ਹੈਗੀ ਆ ਮਾਰਕੀਟਿੰਗ ਚ ਨੌ ਚਾਹੀਦੇ ਬੱਚੇ ਸਰ ਵੈਲਡਰਾਂ ਦੀ ਰਿਕੁਆਇਰਮੈਂਟ ਹੈਗੀ ਆ ਚਾਰ ਵੈਲਡਰ ਚਾਹੀਦੇ ਆ ਇਲੈਕਟ੍ਰੀਸ਼ੀਅਨ ਚਾਹੀਦੇ ਆ ਦੋ ਸਰ ਹੈਲਪਰ ਚਾਹੀਦੇ ਆ ਸੀਐਨਸੀ ਆਪਰੇਟਰ ਚਾਹੀਦੇ ਆ ਮਕੈਨੀਕਲ ਆਪਰੇਟਰ ਚਾਹੀਦੇ ਆ ਕੰਪਿਊਟਰ ਆਪਰੇਟਰ ਚਾਹੀਦੇ ਆ ਤੇ ਫਿਲਹਾਲ ਦੀ ਕਰੀ ਆਪਣੇ ਕੋ ਸਰ ਆਪਾਂ 9 ਬੱਚੇ ਸਿਲੈਕਟ ਕਰ ਚੁੱਕੇ ਆ ਬਾਕੀ ਸਾਰਾ ਅੱਗੇ ਚੱਲ ਰਿਹਾ ਹੈ ਕੁਆਲਿਫੀਕੇਸ਼ਨ ਕੀ ਰੱਖੀ ਚਾਹੀਦੀ ਹੈ ਕੁਆਲਿਫਿਕੇਸ਼ਨ ਸਰ ਡਿਪੈਂਡ ਕਰਦਾ ਹੈ ਕਿ ਵੈਕੈਂਸੀ ਦੇ ਹਿਸਾਬ ਨਾਲ ਜੇ ਸਰ ਪੈਕਿੰਗ ਚਾਹ ਪੈਕਿੰਗ ਚਾਹ ਜਿਹੜੀ ਰਿਕੁਆਇਰਮੈਂਟ ਹੈ ਉਹ 10th ਵੀ ਚੱਲੇਗੀ 10th ਚ ਵੀ ਸੂਟੇਬਲ ਆ ਜੀ ਸਰ ਜਿਹੜੀ ਮਤਲਬ ਜਿਹ ਹਾਇਰ ਸਰ ਫਿਰ ਇਸ ਤੋਂ ਬਾਅਦ ਸਰ ਉਹਨਾਂ ਦੇ ਆਪਾਂ ਟ੍ਰੇਨਿੰਗ ਤੇ ਬੁਲਾਵਾਂਗੇ ਉਹਨਾਂ ਦੀ ਇੱਕ ਹਫਤੇ ਦੀ ਟ੍ਰੇਨਿੰਗ ਹੋਏਗੀ ਟ੍ਰੇਨਿੰਗ ਤੋਂ ਬਾਅਦ ਫਿਰ ਡਿਸਾਈਡ ਹੋਏਗਾ ਕਿ ਕੀ ਪੇ ਸਕੇਲ ਉਹਨਾਂ ਦਾ ਹੁੰਦਾ ਕਿਉਂਕਿ ਫਰੈਸ਼ਰ ਬੱਚੇ ਜ਼ਿਆਦਾਤਰ ਦੇਖ ਰਹੇ ਆ ਕਿ ਆੜੇ ਆਪਣੇ ਕੋਲ ਥੋੜਾ ਉਹਨਾਂ ਨੂੰ ਹਾਨੋ ਵੀ ਗਾਈਡ ਕਰਨਾ ਪੈਣਾ ਥੋੜਾ ਸਿਖ ਬਾਕੀ ਪੇ ਸ킬 ਵਧੀਆ ਹੋਏਗਾ ਅੱਗੋਂ ਕੰਮ ਵਧੀਆ ਜੇ ਸਿੱਖ ਕੇ ਕਢਣਗੇ ਤੇ ਅੱਗੇ ਤਰੱਕੀ ਕਰਨਗੇ ਸਰ ਜੀ ਸਰ ਲੋਕਲ ਜੀ ਸਰ ਹਾਂਜੀ ਲੋਕਲ ਚ ਆਪਾਂ ਮਤਲਬ ਕਲਾਂ ਨੌਰ ਤੋਂ ਬੱਚੇ ਚੁੱਕਦੇ ਵੀ ਆ ਜਾਂ ਢਾੜੀਵਾਲ ਤੋਂ ਵੀ ਬੱਚੇ ਆ ਰਹੇ ਆ ਤੇ ਮਤਲਬ ਉਹਨਾਂ ਨੂੰ ਕਹਿ ਰਿਹਾ ਕਿ ਉਹ ਆਪਾਂ ਬਟਾਲੇ ਚ ਆ ਸਕਦੇ ਆ ਸਾਨੇ ਨਾਲ ਤੇ ਇਸ ਕਰਕੇ ਕੋਈ ਚੱਕਰ ਨਹੀਂਗਾ ਸਰ ਆਪਾਂ ਰੱਖਦੇ ਆ